ਇਕੋ ਫਰੈਂਡਲੀ ਜਿਹੜੇ ਕਿ ਲੈ ਕੇ ਆਏ ਨੇ ਤੁਹਾਡੇ ਵਾਸਤੇ ਲੱਕੜ ਦੇ ਬਣੇ ਹੋਏ ਕੰਘੇ ਤੇ ਪੰਜਾਬੀ ਸੱਭਿਆਚਾਰ ਸਾਂਭਿਆ ਸਾਡੇ ਜਿਹੜੇ ਪੁਰਾਣੇ ਲਿਖਤ ਜਿਹੜੀਆਂ ਫੱਟੀਆਂ ਮਿਲਦੀਆਂ, ਤੁਸੀਂ ਦੇਖ ਸਕਦੇ ਹੋ, ਜੀਵੇ ਪੰਜਾਬ, ਜਿਉਣ ਪੰਜਾਬੀ।
ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਨਾ, ਇੱਕ ਸੋਗਮਈ ਭਵਿੱਖਬਾਣੀ ਮੈਂ ਕਿਤੇ ਪੜ੍ਹਿਆ ਸੀ ਵੀਰ ਜੀ ਕਿ ਅਸੀਂ ਪੰਜਾਬੀਆਂ ਨੇ ਪੰਜਾਬੀ ਬੋਲੀ ਸਿਵਿਆਂ ਦਾ ਰਾਹ ਪਾਤੀ, ਹੈ ਨਾ। ਸਾਡਾ ਫਰਜ਼ ਬਣਦਾ ਸੀ ਕੁਛ ਨਾ ਕੁਛ ਉੱਦਮ ਕਰੀਏ, ਨਾਲੇ ਕਿਰਤ ਕਰ ਰਹੇ ਹਾਂ, ਨਾਲੇ ਅਸੀਂ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹਾਂ।
ਸਕੂਲਾਂ ਵਿੱਚ ਪੜ੍ਹਨ ਨੂੰ ਮਿਲਦੀਆਂ ਸੀ, ਪਰ ਅੱਜ ਫੱਟੀਆਂ ਜਿਹੜੀਆਂ ਨੇ ਸਿਰਫ ਸ਼ਿੰਗਾਰ ਬਣ ਕੇ ਰਹਿ ਗਈਆਂ ਨੇ ਘਰਾਂ ਦੀਆਂ।
ਪੰਜਾਬੀ ਮਾਂ ਬੋਲੀ ਜਿਹੜੀ ਆ ਅੱਗੇ ਆਉਣੀ ਚਾਹੀਦੀ ਹੈ ਔਰ ਇਹ ਪੰਜਾਬੀ ਬੋਲੀ ਜਿਹੜੀ ਆ, ਇਹਨੇ ਸਾਨੂੰ ਰੋਟੀ ਦਿੱਤੀ ਹੈ, ਰੁਜ਼ਗਾਰ ਦਿੱਤਾ ਹੈ।
ਵੱਖ-ਵੱਖ ਤਰ੍ਹਾਂ ਦੀਆਂ ਕੰਪਨੀਆਂ ਮਸ਼ਹੂਰ ਕਰਦੀਆਂ ਨੇ, ਪਰ ਵੀਰ ਵੱਲੋਂ ਵੱਖਰੇ ਤਰ੍ਹਾਂ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਵੀ ਲੱਕੜ ਦੇ ਜਿਹੜੇ ਕਿ ਬ੍ਰਸ਼ ਲੈ ਕੇ ਆਏ ਨੇ, ਜਿਹੜੇ ਕਿ ਬੱਚਿਆਂ ਵਾਸਤੇ ਤੇ ਸਿਆਣਿਆਂ ਵਾਸਤੇ ਕਿੰਨੇ ਕੁ ਲਾਹੇਵੰਦ ਨੇ।
ਇਹ ਸਬਜ਼ੀਆਂ ਦੇ ਬੀਜ ਪਾਏ ਵੀਰ ਜੀ, ਇਹ ਪੇਪਰ ਦੇ ਬਣੇ ਹੋਏ ਨੇ। ਜਦੋਂ ਪੈਨ ਖਤਮ ਹੋ ਗਿਆ, ਉਹਨੂੰ ਗਮਲੇ 'ਚ ਲਗਾ ਦਿਓ ਤਾਂ ਪੌਦੇ ਨਿਕਲ ਆਉਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਜਿੰਦੇ ਲਿਖੋ ਜੀ, ਤਸਵੀਰਾਂ ਵਿੱਚ ਵੇਖ ਸਕਦੇ ਹੋ, ਜੀਵੇ ਪੰਜਾਬ, ਜਿਉਣ ਪੰਜਾਬੀ। ਤੁਸੀਂ ਦੇਖ ਸਕਦੇ ਹੋ ਖਜ਼ਾਨਾ ਜਿਹੜਾ ਕਿ ਇਕੋ ਫਰੈਂਡਲੀ ਜਿਹੜੇ ਕਿ ਲੈ ਕੇ ਆਏ ਨੇ ਤੁਹਾਡੇ ਵਾਸਤੇ ਲੱਕੜ ਦੇ ਬਣੇ ਹੋਏ ਕੰਘੇ ਤੇ ਲੱਕੜ ਦੇ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ ਟੂਥਪੇਸਟ ਤੇ ਪੰਜਾਬੀ ਸੱਭਿਆਚਾਰ ਸਾਂਭਿਆ ਸਾਡੇ ਜਿਹੜੇ ਪੁਰਾਣੇ ਲਿਖਤ ਜਿਹੜੀਆਂ ਫੱਟੀਆਂ ਮਿਲਦੀਆਂ, ਤੁਸੀਂ ਦੇਖ ਸਕਦੇ ਹੋ, ਜੀਵੇ ਪੰਜਾਬ, ਜਿਉਣ ਪੰਜਾਬੀ। ਇਹ ਜਿਹੜਾ ਉਪਰਾਲਾ ਅੱਜ ਕਰ ਰਹੇ ਨੇ ਇਕੋ ਫਰੈਂਡਲੀ ਵਾਲੇ, ਹਮੇਸ਼ਾ ਪਹੁੰਚਦੇ ਨੇ ਜਿੱਥੇ punjab ਦੀ ਗੱਲ ਹੁੰਦੀ ਆ, ਪੰਜਾਬੀਅਤ ਦੀ ਗੱਲ ਹੁੰਦੀ ਆ, ਸੱਭਿਆਚਾਰ ਦੀ ਗੱਲ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਖਾਲਸਾ ਕਾਲਜ ਵਿੱਚ ਮੇਲਾ ਲੱਗਾ ਪੰਜਾਬੀ ਸੱਭਿਆਚਾਰਕ ਦਾ ਤੇ ਉੱਥੇ ਪਹੁੰਚੇ ਨੇ ਵੱਡੀ ਤਾਦਾਦ ਵਿੱਚ ਇਕੋ ਫਰੈਂਡਲੀ ਜਿਹੜੇ ਨੇ punjab ਨੂੰ ਬਚਾਉਣ ਦੀ ਗੱਲ ਕਰਦੇ ਨੇ, punjab ਵਿੱਚ ਪੰਜਾਬੀ ਨੂੰ ਜਿੰਦਾ ਰੱਖਣ ਦੀ ਗੱਲ ਕਰਦੇ ਨੇ। ਤੇ ਗੱਲਬਾਤ ਕਰਾਂਗੇ ਬਾਈ ਦੇ ਨਾਲ ਵੀ। ਬਾਈ ਹਮੇਸ਼ਾ ਹਰ ਇੱਕ ਮੇਲੇ ਵਿੱਚ ਪਹੁੰਚਦੇ ਨੇ ਤੇ ਪੰਜਾਬੀ ਪਿਆਰ ਵੀ ਬੜਾ ਕਰਦੇ ਨੇ ਵੀਰ ਜੀ ਨੂੰ। ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ।
ਬਹੁਤ ਧੰਨਵਾਦ ਵੀਰ ਜੀ, ਬਹੁਤ ਧੰਨਵਾਦ, thank you.
ਕਿਸ ਤਰ੍ਹਾਂ ਦੇਖਦੇ ਹੋ ਜੀਵੇ ਪੰਜਾਬ, ਜਿਉਣ ਪੰਜਾਬੀ ਤੇ ਇਕੋ ਫਰੈਂਡਲੀ ਜਿਹੜੇ ਨੇ ਪੰਜਾਬੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, punjab ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿੰਨੇ ਕੁ ਕਾਮਯਾਬ ਹੋ ਗਏ ਨੇ punjab ਬਚਾਉਣ 'ਚ?
ਵੀਰ ਜੀ ਬਿਲਕੁਲ, ਜੀਵੇ punjab, ਜਿਉਣ ਪੰਜਾਬੀ। ਵੈਸੇ ਜਿਹੜੇ ਪੰਜਾਬੀ ਨੇ ਸਰਬੱਤ ਦੇ ਭਲਾ ਮੰਗਣ ਵਾਲੀ ਕੌਮ ਆ, ਹੈ ਨਾ। ਤੇ ਮੇਰੇ ਕੋਲ ਦੋ ਕੈਟਾਗਰੀਆਂ ਨੇ ਵੀਰ ਜੀ। ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ ਤੇ ਇਕੋ ਫਰੈਂਡਲੀ ਤੇ ਕੰਮ ਕਰ ਰਹੇ ਹਾਂ ਤੇ ਗੁਰਮੁਖੀ ਖਜ਼ਾਨੇ ਦੇ ਉੱਪਰ ਕੰਮ ਕਰ ਰਹੇ ਹਾਂ, ਪੰਜਾਬੀ ਮਾਂ ਬੋਲੀ ਦੇ ਉੱਪਰ, ਤੇ ਬੜਾ ਸੋਹਣਾ ਸੰਗਤ ਦਾ ਰਿਸਪੌਂਸ ਮਿਲ ਰਿਹਾ। ਇਹ ਦੇਖੋ, ਜਿਹੜੀ ਪੰਜਾਬੀ ਮਾਂ ਬੋਲੀ ਦੀ ਗੱਲ ਕਰੀਏ ਨਾ, ਇੱਕ ਸੋਗਮਈ ਭਵਿੱਖਬਾਣੀ ਮੈਂ ਕਿਤੇ ਪੜ੍ਹਿਆ ਸੀ ਵੀਰ ਜੀ ਕਿ ਅਸੀਂ ਪੰਜਾਬੀਆਂ ਨੇ ਪੰਜਾਬੀ ਬੋਲੀ ਸਿਵਿਆਂ ਦਾ ਰਾਹ ਪਾਤੀ, ਹੈ ਨਾ। ਸਾਡਾ ਫਰਜ਼ ਬਣਦਾ ਸੀ ਕੁਛ ਨਾ ਕੁਛ ਉੱਦਮ ਕਰੀਏ, ਨਾਲੇ ਕਿਰਤ ਕਰ ਰਹੇ ਹਾਂ, ਨਾਲੇ ਅਸੀਂ ਪੰਜਾਬੀ ਨੂੰ ਪ੍ਰਮੋਟ ਕਰ ਰਹੇ ਹਾਂ।
ਤੇ ਮੈਨੂੰ ਦੱਸੋ ਵੀ ਹੁਣ ਲੈ ਕੇ ਕੀ ਆਏ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਪੰਜਾਬੀ ਜਿਹੜੀ ਤੁਸੀਂ ਗੱਲ ਕੀਤੀ ਆ, ਅਸੀਂ ਦੇਖਦੇ ਵੀ ਅੱਜ ਕੱਲ੍ਹ ਬੜੇ ਮਹਿੰਗੇ ਮਹਿੰਗੇ ਟੂਥਪੇਸਟ ਚੱਲ ਪਏ ਨੇ ਬਾਜ਼ਾਰਾਂ ਵਿੱਚ, ਵੱਖ-ਵੱਖ ਤਰ੍ਹਾਂ ਦੀਆਂ ਕੰਪਨੀਆਂ ਮਸ਼ਹੂਰ ਕਰਦੀਆਂ ਨੇ, ਪਰ ਵੀਰ ਵੱਲੋਂ ਵੱਖਰੇ ਤਰ੍ਹਾਂ ਦੇ ਜਿਹੜੇ ਤੁਸੀਂ ਦੇਖ ਸਕਦੇ ਹੋ ਵੀ ਲੱਕੜ ਦੇ ਜਿਹੜੇ ਕਿ ਬਰੱਸ਼ ਲੈ ਕੇ ਆਏ ਨੇ, ਜਿਹੜੇ ਕਿ ਬੱਚਿਆਂ ਵਾਸਤੇ ਤੇ ਸਿਆਣਿਆਂ ਵਾਸਤੇ ਕਿੰਨੇ ਕੁ ਲਾਹੇਵੰਦ ਨੇ। ਇਹ ਚੀਜ਼ ਲੈ ਕੇ ਅਸੀਂ ਦੇਖਿਆ ਮਹਿੰਗੇ ਮਹਿੰਗੇ ਬ੍ਰਾਂਡ ਜਿਹੜੇ ਨੇ ਕੰਪਨੀਆਂ ਦੇ, ਉਹ ਬਾਜ਼ਾਰਾਂ ਵਿੱਚ ਆ ਗਏ ਨੇ। ਤੁਹਾਡੇ ਇਹ ਜਿਹੜੇ ਨੇ ਕਿੰਨੇ ਕੁ ਕੰਮ ਦੇ ਹੈਗੇ ਨੇ?
ਵੀਰ ਜੀ, ਇਹ ਬੇਸਿਕਲੀ ਇਕੋ ਫਰੈਂਡਲੀ ਨੇ, ਐਨਵਾਇਰਮੈਂਟ ਨੂੰ ਲੈ ਕੇ ਬਣੇ ਹੋਏ ਨੇ। ਇਹ ਬਾਂਸ ਦੇ ਬਣੇ ਹੋਏ ਨੇ। ਆਪਾਂ ਜਦੋਂ ਵੇਸਟ ਕਰਦੇ ਆ, ਇਹ ਗਲ ਜਾਏਗਾ, ਸੜ ਜਾਏਗਾ, ਡਾਈਜੈਸਟ ਹੋ ਜਾਏਗਾ, ਬਾਇਓਡੀਗ੍ਰੇਡੇਬਲ ਆ, ਹਨਾ। ਜਿਹੜੀ ਪਲਾਸਟਿਕ ਉਹ ਹਜ਼ਾਰਾਂ ਸਾਲ ਨਹੀਂ ਗਲਦੀ। ਜਿਹੜਾ ਬੁਰਸ਼ ਜ਼ਿੰਦਗੀ 'ਚ ਕਦੇ ਆਪ ਨੇ ਕੀਤਾ ਜਾਂ ਮੈਂ ਕੀਤਾ ਜ਼ਿੰਦਗੀ 'ਚ ਪਹਿਲੀ ਵਾਰੀ ਵੀ 25 ਸਾਲ ਪਹਿਲਾਂ, ਉਹ ਧਰਤੀ ਦੇ ਕਿਸੇ ਕੋਨੇ 'ਚ ਪਿਆ ਹੋਇਆ, ਹਨਾ। ਇਹ ਮੂੰਹ 'ਚ ਪਲਾਸਟਿਕ ਨਹੀਂ ਜਾ ਰਹੀ, ਐਨਵਾਇਰਮੈਂਟ ਨੂੰ ਲੈ ਕੇ ਟੰਗ ਕਲੀਨਰ ਬਣੇ ਹੋਏ ਆ, ਵਾਤਾਵਰਨ ਇਹ ਮਤਲਬ ਬੈਂਬੂ ਦੇ ਬਣੇ ਹੋਏ ਆ, ਹਨਾ। ਬੈਂਬੂ ਦੇ ਪੈਨ ਹੈਗੇ ਨੇ, ਬਾਂਸ ਦੇ। ਇਹ ਪਲਾਂਟੇਬਲ ਪੈਨ ਨੇ, ਪੈਨਸਲਾਂ ਦੇਖੋ, ਧਿਆਨ ਨਾਲ ਦਿਖਾਣਾ ਵੀਰ ਜੀ ਨੂੰ ਮੈਂ।
ਬਿਲਕੁਲ
ਇਹ 'ਚ ਸਬਜ਼ੀਆਂ ਦੇ ਬੀਜ ਪਾਏ ਵੀਰ ਜੀ, ਇਹ ਪੇਪਰ ਦੇ ਬਣੇ ਹੋਏ ਨੇ।
ਵਾਹ ਜੀ ਵਾਹ,
ਜਦੋਂ ਪੈਨ ਖਤਮ ਹੋ ਗਿਆ, ਉਹਨੂੰ ਗਮਲੇ 'ਚ ਲਗਾ ਦਿਓ ਤਾਂ ਪੌਦੇ ਨਿਕਲ ਆਉਣਗੇ।
ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਵੀਰ ਦਾ ਕਹਿਣਾ ਵੀ ਜਦੋਂ ਕਿਤੇ ਪੈਨ ਖਤਮ ਹੋ ਜੇ, ਤੁਸੀਂ ਇਹਨੂੰ ਗਮਲੇ 'ਚ ਲਗਾ ਦਿਓ ਤੇ ਸਬਜ਼ੀਆਂ ਦਾ ਜਾਂ ਇਹ ਜਿਹੜਾ ਕਹਿ ਸਕਦੇ ਪੌਦਿਆਂ ਦਾ ਕੰਮ ਦੇਣਗੇ। ਵੱਖਰੇ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ ਇਕੋ ਫਰੈਂਡਲੀ ਵੱਲੋਂ। ਮੈਨੂੰ ਦੱਸੋ ਵੀ ਵਾਤਾਵਰਨ ਨੂੰ ਕਿੰਨਾ ਕੁ ਬਚਾਇਆ ਜਾ ਰਿਹਾ ਇਸ ਚੀਜ਼ ਦੇ ਨਾਲ?
ਆਹ ਦੇਖੋ, ਤੁਹਾਨੂੰ ਹੋਰ ਚੀਜ਼ ਦਿਖਾਉਂਦੇ ਹਾਂ ਵੀਰ ਜੀ, ਪਲਾਂਟੇਬਲ ਕੈਲੰਡਰ ਆ। ਇਹਦੇ ਵਿੱਚ ਫੁੱਲਾਂ ਦੇ ਬੀਜ ਪਾਏ ਹੋਏ ਆ। ਜਦੋਂ ਜਨਵਰੀ ਮਹੀਨਾ ਆਫ ਹੋ ਗਿਆ ਨਾ, ਖਤਮ ਹੋ ਗਿਆ, ਇਹਨੂੰ ਗਮਲੇ 'ਚ ਪਾ ਕੇ ਪਾਣੀ ਪਾ ਦਿਓ ਤੇ ਫੁੱਲ ਨਿਕਲਣਗੇ।
ਵਾਹ ਜੀ ਵਾਹ।
ਫਰਵਰੀ 'ਚ ਹੋਰ ਫੁੱਲ ਨੇ, ਮਾਰਚ ਦੇ ਵਿੱਚ ਹੋਰ ਫੁੱਲ ਨੇ, ਰੁੱਤਾਂ ਦੇ ਅਨੁਸਾਰ 'ਚ ਬੀਜ ਪਾਏ ਹੋਏ ਨੇ ਫੁੱਲਾਂ।
ਮਤਲਬ ਕਹਿ ਸਕਦੇ ਵੀ 12 ਤਰ੍ਹਾਂ ਦੇ ਇੱਕ ਆਉਂਦਾ, ਪਰ ਸਾਲ ਵਿੱਚ 12 ਮਹੀਨੇ ਆਉਂਦੇ ਤੇ 12 ਤਰ੍ਹਾਂ ਦੇ ਜਿਹੜੇ ਤੁਹਾਨੂੰ ਪੌਦੇ ਮਿਲਣਗੇ, ਤੁਹਾਨੂੰ ਫੁੱਲ ਮਿਲਣਗੇ। ਇਕੋ ਫਰੈਂਡਲੀ ਵੱਲੋਂ ਤੁਹਾਡੇ ਵਾਸਤੇ ਬਹੁਤ ਸੋਹਣਾ ਉਪਰਾਲਾ ਲੈ ਕੇ ਆਏ ਨੇ, ਆਪਣੇ ਵਾਤਾਵਰਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਨੂੰ ਦੱਸੋ ਵੀ ਲੋਕ ਇੱਥੇ ਕਿੰਨਾ ਕੁ ਪਿਆਰ ਦੇ ਰਹੇ ਨੇ? ਖਾਸ ਕਰਕੇ ਮੇਲਾ ਲਗਾਇਆ ਗਿਆ, ਲੋਕਾਂ ਵੱਲੋਂ ਖਾਸ ਕਰਕੇ ਪੰਜਾਬੀਆਂ ਵੱਲੋਂ ਕਿੰਨਾ ਕੁ ਪਿਆਰ ਦਿੱਤਾ ਜਾ ਰਿਹਾ?
ਵੀਰ ਜੀ, ਅਗਰ ਪਿਆਰ ਦੀ ਗੱਲ ਕਰੀਏ ਨਾ, ਜਿਹੜੇ ਪ੍ਰੋਡਕਟਸ ਨੇ ਬੜੇ ਰੀਜ਼ਨੇਬਲ ਪ੍ਰਾਈਸਸ ਨੇ, 50 ਰੁਪਇਆ, 100 ਰੁਪਇਆ, 150 ਰੁਪਇਆ, 200 ਰੁਪਇਆ, 50-50 ਰੁਪਏ ਦੀਆਂ ਆਈਟਮਾਂ ਨੇ। ਔਰ ਮੈਂ ਲਾਸਟ 3 ਸਾਲ ਤੋਂ ਇੱਥੇ ਆ ਰਿਹਾ ਤੇ ਮੈਂ ਜਿੰਨਾ ਮਰਜ਼ੀ ਸਮਾਨ ਲਿਆਵਾਂ, ਮੈਂ ਖਾਲੀ ਹੋ ਕੇ ਜਾਂਦਾ ਵੀਰ ਜੀ। ਬਹੁਤ ਵਧੀਆ ਅੰਮ੍ਰਿਤਸਰ ਗੁਰੂ ਸਾਹਿਬ ਦੀ ਨਗਰੀ ਹੈਗੀ ਆ ਤੇ ਬੜਾ ਸੋਹਣਾ ਸੰਗਤ ਦਾ ਪਿਆਰ ਆ ਔਰ ਬੜੀ ਸੋਹਣੀ ਐਵਰੇਜ ਲੈ ਰਹੇ ਆ ਲੋਕ, ਮਤਲਬ ਪ੍ਰੋਡਕਟਸ ਲੈ ਰਹੇ ਨੇ। ਲਾਸਟ ਈਅਰ ਦੇ ਪ੍ਰੋਡਕਟ ਜਿਹੜੇ ਲੋਕ ਲੈ ਗਏ ਸੀ ਪਿਛਲੇ ਸਾਲ, ਉਹ ਦੁਬਾਰਾ ਆ ਕੇ ਲੈ ਕੇ ਜਾ ਰਹੇ ਆ।
ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਤੁਹਾਡੀ ਸਿਹਤ ਨਾਲ ਜਿਹੜਾ ਕਿ ਇਕੱਲਾ ਇਕੱਲਾ ਤੁਹਾਡੀ ਸਿਹਤ ਦਾ ਵਾਸਤੇ ਇਹ ਜਿਹੜੇ ਪ੍ਰੋਡਕਟਸ ਨੇ ਇਕੋ ਫਰੈਂਡਲੀ ਵਾਲੇ ਬਹੁਤ ਕੰਮ ਦੇ ਨੇ। ਇਸ ਕਰਕੇ ਤੁਸੀਂ ਦੇਖ ਸਕਦੇ ਹੋ ਜਦੋਂ ਤੁਸੀਂ ਬੱਚਿਆਂ ਵਾਸਤੇ ਖਾਸ ਕਰਕੇ ਜਦੋਂ ਬੱਚੇ ਜਾਂ ਵੱਡੇ ਜਿਹੜੇ ਬਰੱਸ਼ ਕਰਦੇ ਨੇ, ਪਲਾਸਟਿਕ ਦਾ ਬਰੱਸ਼ ਕਰਦੇ ਨੇ, ਪਲਾਸਟਿਕ ਕਿਤੇ ਕਿਤੇ ਹਾਨੀਕਾਰਕ ਆ ਸਾਡੀ ਸਿਹਤ ਵਾਸਤੇ, ਜਿਹੜਾ ਬਹੁਤ ਨੁਕਸਾਨ ਕਰਦੇ ਨੇ। ਤੁਸੀਂ ਦੇਖਿਆ ਵੀਰ ਜੀ ਜਿਹੜੇ ਨੇ ਲੱਕੜ ਦੇ ਜਿਹੜੇ ਕਿ ਬਾਂਸ ਦੇ ਬਣੇ ਹੋਏ ਜਿਹੜੇ ਨੇ ਇਸ ਤਰ੍ਹਾਂ ਦੇ ਜਿਹੜੇ ਬਰੱਸ਼ ਲੈ ਕੇ ਆਉਂਦੇ ਨੇ। ਇਸ ਕਰਕੇ ਇਹਦੀ ਵੱਧ ਤੋਂ ਵੱਧ ਵਰਤੋਂ ਕਰਨੀ ਚਾਹੀਦੀ ਆ। ਇਸ ਕਰਕੇ ਤੁਹਾਡੀ ਸਿਹਤ ਨਾਲ ਉਹਨਾਂ ਕਹਿੰਦੇ ਹੋਰ ਕੋਈ ਨਹੀਂ ਚੰਗਾ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਜਿਹੜੇ ਨੌਜਵਾਨ ਨੇ ਵੱਡੀ ਤਾਦਾਦ ਵਿੱਚ ਇੱਥੇ ਪਹੁੰਚ ਰਹੇ ਨੇ ਮੇਲਿਆਂ ਵਿੱਚ। ਊੜੇ ਆੜੇ ਨੂੰ ਲੈ ਕੇ ਗੱਲ ਕਰੀਏ, ਊੜਾ ਆੜਾ ਸਾਡਾ ਪੰਜਾਬੀ ਸੱਭਿਆਚਾਰ ਆ, ਪੰਜਾਬੀ ਵਿਰਸਾ ਜਿਹੜਾ ਲੋਕ ਭੁੱਲਦੇ ਜਾਂਦੇ ਨੇ। ਫੱਟੀਆਂ ਜਿਹੜੀਆਂ ਨੇ ਅੱਜ ਵੀ ਇੱਥੇ ਦਰਸਾਈਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਸਲੇਟਾਂ ਦਾ ਕੰਮ ਲੈ ਲਿਆ ਫੱਟੀਆਂ ਨੇ, ਫੱਟੀਆਂ ਦੇ ਬਾਅਦ ਕੰਪਿਊਟਰਾਂ ਨੇ ਕੰਮ ਲੈ ਲਿਆ। ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਪਰ ਅੱਜ ਵੀ ਇੱਥੇ ਜਿਹੜਾ ਕਿ ਪੰਜਾਬੀ ਸੱਭਿਆਚਾਰ ਨੂੰ ਜੋੜਨ ਵਾਸਤੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ।
ਵੀ ਫੱਟੀਆਂ ਜਿਹੜੀਆਂ ਨੇ ਅਸੀਂ ਦੇਖਦੇ ਹਾਂ ਸਕੂਲਾਂ ਵਿੱਚ ਪੜ੍ਹਨ ਨੂੰ ਮਿਲਦੀਆਂ ਸੀ, ਪਰ ਅੱਜ ਫੱਟੀਆਂ ਜਿਹੜੀਆਂ ਨੇ ਸਿਰਫ ਸ਼ਿੰਗਾਰ ਬਣ ਕੇ ਰਹਿ ਗਈਆਂ ਨੇ ਘਰਾਂ ਦੀਆਂ ਇਹ ਜਿਹੜੀਆਂ ਫੱਟੀਆਂ। ਅਤੇ ਜਿੱਥੇ ਕਿ ਊੜੇ ਐੜੇ ਦੀ ਜਗ੍ਹਾ ਅੱਜ ਕੱਲ੍ਹ ABC ਲੈ ਲਈ ਆ। ਇਸ ਕਰਕੇ ਪੰਜਾਬੀਓ, ਆਪਣੇ ਪੰਜਾਬੀ ਵਿਰਸੇ ਨੂੰ ਬਹੁਤ ਪਿਆਰ ਕਰਿਆ ਕਰੋ ਤੇ ਖਾਸ ਕਰਕੇ ਊੜੇ ਐੜੇ ਦਾ ਖਾਸ ਕਰਕੇ ਜਿਹੜੇ ਧਿਆਨ ਰੱਖਿਆ ਕਰੋ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਪੈਨਸਲਾਂ ਤੇ ਪੈਨ ਜਿਹੜੇ ਤਿਆਰ ਕੀਤੇ ਜਾਂਦੇ ਨੇ। ਜਿਹੜੇ ਕਿ ਪੰਜਾਬੀ ਨੂੰ, maa boli ਨੂੰ ਪਿਆਰ ਕਰਦੇ ਨੇ, ਉਹ ਇੱਥੇ ਪਹੁੰਚਦੇ ਨੇ, ਇੱਥੋਂ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਂਦੇ ਨੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਪੰਜਾਬੀ ਨੂੰ ਜ਼ਰੂਰ ਪਿਆਰ ਕਰਿਆ ਕਰੋ। ਭੈਣ ਜੀ, ਕੀ ਲੈ ਕੇ ਗਏ ਜੀ?
ਮੈਂ ਜੀ ਪੰਜਾਬੀ 'ਚ ਊੜਾ ਐੜਾ ਈੜੀ ਸੱਸਾ ਹਾਹਾ ਲਿਖਿਆ ਹੋਇਆ ਹੈ, ਪੰਜਾਬੀ ਦੀ 35 ਅੱਖਰੀ, ਉਹ ਮੈਂ ਲਈ ਆ। ਇਹ ਮੈਂ ਲਈ ਹੈਗੀ ਹੈ। ਮੈਂ ਕਿਹਾ ਕਿਉਂਕਿ ਅਸੀਂ ਤੇ ਭਾਵੇਂ ਪੰਜਾਬੀ ਆ, ਪੰਜਾਬੀ ਬੋਲਦੇ ਆ, ਬੱਚੇ ਜਿਹੜੇ ਆ ਉਹਨਾਂ ਨੂੰ ਪੰਜਾਬੀ ਬਾਰੇ ਕੋਈ ਬਹੁਤੀ ਨੌਲੇਜ ਨਹੀਂ ਹੈਗੀ, ਕਿਉਂਕਿ ਬੱਚੇ ਇੱਥੋਂ ਜੰਮਦੇ ਹੀ ਬਾਹਰਲੇ ਦੇਸ਼ਾਂ ਨੂੰ ਤੁਰ ਗਏ ਨੇ। ਤੇ ਹੁਣ ਬੱਚਿਆਂ ਨੂੰ ਗਾਂਹ ਆਪਣੇ ਪੋਤੇ ਪੋਤਰੀਆਂ ਲਈ ਮੈਂ ਖਰੀਦੀ ਹੈ ਕਿ ਉਹਨਾਂ ਨੂੰ ਮੈਂ ਦੱਸ ਸਕਾਂ ਤੇ
ਲੱਗਦਾ ਵੀ ਇਹੋ ਜਿਹੇ ਸਟਾਲ ਜਿਹੜੇ ਨੇ ਹੋਰ ਲੱਗਣੇ ਚਾਹੀਦੇ ਨੇ, ਜਿੱਥੇ ਕਿ ਪੰਜਾਬੀ maa boli ਨੂੰ ਅੱਗੇ ਲਿਆਂਦਾ ਜਾਵੇ।
ਬਿਲਕੁਲ ਜੀ, ਪੰਜਾਬੀ maa boli ਜਿਹੜੀ ਆ ਅੱਗੇ ਆਉਣੀ ਚਾਹੀਦੀ ਹੈ ਔਰ ਇਹ ਪੰਜਾਬੀ ਬੋਲੀ ਜਿਹੜੀ ਆ ਇਹਨੇ ਸਾਨੂੰ ਰੋਟੀ ਦਿੱਤੀ ਹੈ, ਰੁਜ਼ਗਾਰ ਦਿੱਤਾ ਹੈ। ਮੈਂ ਇੱਕ ਪੰਜਾਬੀ ਦੀ ਰਿਟਾਇਰਡ ਪ੍ਰੋਫੈਸਰ ਆ, ਇਸ ਕਰਕੇ ਮੇਰਾ ਪੰਜਾਬੀ ਨਾਲ ਮੋਹ ਹੈ। ਪੰਜਾਬੀ ਮੇਰੀ ਮਾਤ ਭਾਸ਼ਾ ਹੈ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੇ ਜ਼ਮਾਨੇ 'ਚ ਇਸ ਫੱਟੀ ਉੱਤੇ ਲਿਖਿਆ ਹੋਊਗਾ ਕਿਤੇ, ਅੱਜ ਫੱਟੀ ਚੇਤੇ ਆ ਗਈ ਹੈ, ਕਿੱਦਾਂ ਪਹੁੰਚਦੇ ਹੁੰਦੇ ਸੀ, ਕਿੱਦਾਂ ਲਿਖਦੇ ਹੁੰਦੇ ਸੀ, ਕਿੱਦਾਂ ਸੁੱਕਣੇ ਪਾਉਂਦੇ ਹੁੰਦੇ ਸੀ?
ਅਸੀਂ ਤੇ ਆਪਣੇ ਬਚਪਨ ਵਿੱਚ ਫੱਟੀ ਦੇ ਉੱਤੇ ਹੀ ਲਿਖਿਆ। ਫੱਟੀ ਅਸੀਂ ਸੁਕਾਉਂਦੇ ਵੀ ਸੀ ਔਰ ਫੱਟੀ ਤੇ ਹੀ ਲਿਖਦੇ ਸੀ। ਪੈਨਸਲ ਦੇ ਨਾਲ ਅਸੀਂ ਸਲੇਟ ਤੇ ਲਿਖਦੇ ਰਹੇ ਸੀ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਫੱਟੀਆਂ ਪੈਨਸਲਾਂ ਛੁੱਟ ਗਈਆਂ ਨੇ, ਹੁਣ ਉਹਨਾਂ ਕੋਲ ਇਹ ਮੌਕਾ ਨਹੀਂ ਹੈ ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਪੰਜਾਬੀ ਭਾਸ਼ਾ ਤੋਂ ਜਾਣੂ ਕਰਵਾਇਆ ਜਾਵੇ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਸਰਕਾਰ ਤਾਂ ਕਹਿ ਰਹੀ ਵੀ ਪੰਜਾਬੀ ਮਾਤਰ ਭਾਸ਼ਾ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਹਰ ਇੱਕ ਦਫ਼ਤਰਾਂ ਉੱਤੇ ਹਰ ਇੱਕ ਜਗ੍ਹਾ ਤੇ ਪੰਜਾਬੀ ਬੋਰਡ ਲੱਗਣੇ ਚਾਹੀਦੇ ਨੇ, ਪਰ ਕੀ ਲੱਗਦਾ ਇਹ ਲੱਗਦੇ ਨਹੀਂ ਆ, ਕਦੇ ਲੋਕੀ ਫੋਲੋ ਨਹੀਂ ਕਰਦੇ। ਕੀ ਕਹਿਣਾ ਚਾਹੋਗੇ?
ਪੰਜਾਬੀ ਭਾਸ਼ਾ ਦੇ ਬੋਰਡ ਜ਼ਰੂਰ ਲੱਗਣੇ ਚਾਹੀਦੇ ਆ। ਸਰਕਾਰ ਉਪਰਾਲੇ ਕਰਦੀ ਵੀ ਹੈ ਔਰ ਕਰ ਵੀ ਰਹੀ ਹੈ। ਹੁਣ ਸਾਡੀ ਪੰਜਾਬ ਸਰਕਾਰ ਜਿਹੜੀ ਹੈ ਕਰ ਰਹੀ ਹੈ, ਪਰ ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਪਿੱਛੇ ਜਿਹੇ ਪੰਜਾਬੀ ਦੇ ਪ੍ਰੋਫੈਸਰ, ਹਿੰਦੀ ਦੇ, ਅੰਗਰੇਜ਼ੀ ਦੇ ਜਿਹੜੇ ਸੀਗੇ ਲਾਇਬ੍ਰੇਰੀਅਨ, ਉਹਨਾਂ ਨੂੰ ਨੌਕਰੀ ਨਹੀਂ ਦਿੱਤੀ ਗਈ ਔਰ 411 ਉਹ ਸੜਕਾਂ ਤੇ ਰੁਲ ਰਹੇ ਨੇ, ਮੇਰੇ ਛੋਟੇ ਬੱਚੇ, ਮੇਰੇ ਭੈਣ ਭਰਾ, ਔਰ ਕਾਲਜਾਂ ਦੇ ਵਿੱਚ ਉਹਨਾਂ ਨੂੰ ਆਉਣਾ ਚਾਹੀਦਾ ਹੈ ਤੇ ਨਾਲ ਹੀ ਜਿਹੜੇ ਗੈਸਟ ਫੈਕਲਟੀ ਤੇ ਆ ਉਹਨਾਂ ਦਾ ਵੀ ਕੁਝ ਸੋਚਣਾ ਚਾਹੀਦਾ ਹੈ। ਇਹ ਟੀਚਰਾਂ ਨੇ, ਇਹਨਾਂ ਅਧਿਆਪਕਾਂ ਨੇ ਹੀ ਕਾਲਜ ਬਚਾਉਣੇ ਨੇ। ਇਹ ਜੇ ਰਹਿਣਗੇ ਤੇ ਕਾਲਜ ਰਹਿਣਗੇ। ਇਸ ਕਰਕੇ ਇਹਨਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ, ਜਿਹੜੇ ਗੈਸਟ ਫੈਕਲਟੀ ਤੇ ਨੇ ਉਹ ਵੀ, ਔਰ ਜਿਹੜਿਆਂ ਦੀ ਸਿਲੈਕਸ਼ਨ ਹੋਈ ਹੈ 411 ਦੀ, ਜਿਨ੍ਹਾਂ ਨੂੰ ਅੱਜ ਭਗਵੰਤ ਸਰਕਾਰ ਦੇ ਜਿਹੜੇ ਆ ਡਾਂਗਾਂ ਮਾਰੀਆਂ ਗਈਆਂ ਨੇ, ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ ਨੇ। ਭਗਵੰਤ ਮਾਨ ਤੋਂ ਇਹ ਆਸ ਨਹੀਂ ਸੀ, ਪਰ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਰੋਟੀ ਰੋਜੀ ਦੇਵੇ। ਤੇ ਪੰਜਾਬੀ ਦੇ ਵੀ ਪ੍ਰੋਫੈਸਰ ਨੇ ਉਹਦੇ ਚ, ਅੰਗਰੇਜ਼ੀ ਦੇ ਵੀ ਨੇ, ਹਿੰਦੀ ਦੇ ਵੀ ਨੇ।
ਕਿਸ ਤਰ੍ਹਾਂ ਦੇਖਦੇ ਹੋ, ਭਗਵੰਤ ਮਾਨ ਦੀ ਤੁਸੀਂ ਗੱਲ ਕੀਤੀ ਆ, ਭਗਵੰਤ ਮਾਨ ਇੱਕ ਮਾਸਟਰ ਦੇ ਬੱਚੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਇਹਨਾਂ ਦੇ ਪਿਤਾ ਵੀ ਇੱਕ ਅਧਿਆਪਕ ਸੀ, ਇੱਕ ਪ੍ਰੋਫੈਸਰ ਸੀ।
ਦੇਖੋ ਜੀ, ਭਗਵੰਤ ਮਾਨ ਜਿਹੜਾ ਹੈਗਾ ਏ, ਇਕ ਟੀਚਰ ਦਾ ਬੱਚਾ ਏ। ਜਦੋਂ ਇਹ ਬਣੇ ਸੀ, ਸਾਨੂੰ ਇਸ ਤੋਂ ਬਹੁਤ ਹੀ ਜ਼ਿਆਦਾ ਆਸਾਂ ਸੀ। ਸਾਡੇ ਸਕੇਲ ਵੀ ਰਿਵਾਈਜ਼ ਕਰਨ ਦੀ ਗੱਲ ਕਹੀ ਸੀ ਅੱਜ ਤੋਂ ਉਹਨੇ 3 ਸਾਲ ਪਹਿਲੇ, ਪਰ ਇੰਨਾ ਸਮਾਂ ਬੀਤ ਗਿਆ ਏ, ਅੱਜ ਤੱਕ ਸਾਡੇ ਤੇ ਸਕੇਲ ਹੀ ਨਹੀਂ ਰਿਵਾਈਜ਼ ਕੀਤੇ। ਉਹ ਮਾਸਟਰ ਦਾ ਬੱਚਾ ਜ਼ਰੂਰ ਹੈ, ਹੋ ਸਕਦਾ ਹੈ ਕਿ ਉਹਦੀ ਕੋਈ ਮਜਬੂਰੀਆਂ ਹੋਣ, ਪਰ ਉਹਨੂੰ ਮਜਬੂਰੀਆਂ ਨੂੰ ਪਿੱਛੇ ਸੁੱਟ ਕੇ ਸਾਰਿਆਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ। ਔਰ ਅਸੀਂ ਤੇ ਰਿਟਾਇਰ ਵੀ ਹੋ ਗਏ ਹਾਂ ਤੇ ਸਾਡੇ ਨਵੇਂ ਸਕੇਲ ਨਹੀਂ ਮਿਲੇ। ਇਸ ਕਰਕੇ ਉਹਨੂੰ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਨਵੇਂ ਜਿਹੜੇ ਪ੍ਰੋਫੈਸਰ ਰੁਲਦੇ ਪਏ ਨੇ ਸੜਕਾਂ ਤੇ, ਉਹਨਾਂ ਨੂੰ ਰੁਜ਼ਗਾਰ ਦਿਓ ਔਰ ਪੁਰਾਣੇ ਜਿਹੜੇ ਕਾਲਜ ਚਲਾ ਰਹੇ ਨੇ, ਉਹਨਾਂ ਦਾ ਜਿਹੜਾ ਰਹਿੰਦਾ ਸਕੇਲ ਹੈ, ਉਹਨਾਂ ਨੂੰ ਉਹ ਦਿੱਤਾ ਜਾਵੇ।
ਜੀ, ਬਹੁਤ ਬਹੁਤ ਧੰਨਵਾਦ। ਤੁਹਾਡਾ ਸੁਨੇਹਾ ਅਸੀਂ ਮੁੱਖ ਮੰਤਰੀ ਤੱਕ ਜ਼ਰੂਰ ਪਹੁੰਚਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਕੋ ਫਰੈਂਡਲੀ ਜਿਹੜਾ ਕਿ ਇੱਕ ਮੇਲਾ ਲਗਾਇਆ ਗਿਆ ਵਾ ਅੰਮ੍ਰਿਤਸਰ ਦੇ ਖਾਲਸਾ ਕਾਲਜ ਵਿੱਚ। ਤੁਹਾਨੂੰ ਕੱਲੀ ਕੱਲੀ ਤਸਵੀਰਾਂ ਸਾਂਝੀ ਕਰ ਰਹੇ ਹਾਂ। ਪੰਜਾਬੀ ਸੱਭਿਆਚਾਰਕ ਨੂੰ ਅਤੇ ਆਪਣੇ ਐਨਵਾਇਰਮੈਂਟ ਨੂੰ ਜਿਹੜਾ ਕਿ ਧਿਆਨ ਵਿੱਚ ਰੱਖਦੇ ਹੋਏ ਇਹ ਜਿਹੜੇ ਵੀਰ ਜੀ ਨੇ, ਇਹਨਾਂ ਵੱਲੋਂ ਜਿਹੜਾ ਕਿ ਮੇਲਾ ਲਗਾਇਆ ਗਿਆ। ਤੇ ਵੀਰ ਜੀ, ਆਪਣਾ ਸੁਨੇਹਾ ਜ਼ਰੂਰ ਦੱਸ ਦਿਓ ਤੇ ਖਾਸ ਕਰਕੇ ਜੇਕਰ ਤੁਹਾਨੂੰ ਮਿਲਣਾ ਹੋਵੇ, ਕਿੱਥੇ ਮਿਲ ਸਕਦਾ ਵਾ? ਕਿਸੇ ਨੇ ਇਸ ਤਰ੍ਹਾਂ ਦੇ ਪੰਜਾਬੀ ਸੱਭਿਆਚਾਰਕ ਨਾਲ ਜੁੜਨਾ ਹੋਵੇ ਤੇ ਕਿੱਦਾਂ ਜੁੜ ਸਕਦਾ ਵਾ?
ਵੀਰ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੇਰਾ ਮੋਬਾਈਲ ਨੰਬਰ ਹੈਗਾ 98767 51212। ਔਰ ਮੇਰੇ ਜਿੰਨੇ ਪ੍ਰੋਡਕਟਸ ਹੈਗੇ ਨੇ ਵੀਰ ਜੀ, ਸਾਰੇ ਪੂਰੇ all over India cash on delivery ਆ। ਚਾਹੇ ਬੰਦਾ 50 ਰੁਪਏ ਦਾ ਬੁਰਸ਼ ਬਣਾ ਲਵੇ ਤੇ ਘਰੇ ਡਾਕੀਆ ਫੜਾ ਕੇ ਆਊਗਾ। ਮੈਂ ਕੋਟਕਪੂਰੇ ਤੋਂ ਬਿਲੋਂਗ ਕਰਦਾ, ਆਫਿਸ ਵਿਜ਼ਿਟ ਕਰ ਸਕਦੇ ਹੋ ਜੀ, ਅਸੀਂ ਤਿਆਰ ਕਰਦੇ ਹਾਂ ਸਾਰਾ ਸਮਾਨ, ਹੈ ਨਾ। ਤੇ ਬਾਕੀ ਮੇਰੇ ਮੋਬਾਈਲ ਨੰਬਰ ਤੇ WhatsApp ਕਰ ਸਕਦੇ ਆ, 98767 51212। WhatsApp ਕਰੋ, ਤੁਹਾਨੂੰ ਵਧੀਆ ਸਰਵਿਸ ਮਿਲੂ, ਸਟਾਫ ਤੁਹਾਨੂੰ ਘਰੇ ਸਮਾਨ ਭੇਜ ਦੂਗਾ। ਔਰ ਪਸੰਦ ਨਾ ਆਉਣ ਤੇ 25 ਦਿਨ ਦੀ ਰਿਫੰਡੇਬਲ ਪਾਲਿਸੀ ਸਾਡੀ ਬਿੱਲ ਦੇ ਵਿੱਚ ਲਿਖੀ ਹੋਈ ਆ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਆਪਣਾ ਕਾਰਡ ਦੇ ਦਿਓ ਮੈਨੂੰ, ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰਦਾ। ਗੁਰਵਿੰਦਰ ਵੀਰ ਨੇ ਆਪਣਾ ਐਡਰੈਸ, ਆਪਣਾ ਮੋਬਾਈਲ ਨੰਬਰ, ਆਪਣਾ ਪਤਾ ਦੱਸਤਾ ਵਾ। ਜੇਕਰ ਕਿਸੇ ਨੇ ਵੀ ਪੰਜਾਬੀ ਸੱਭਿਆਚਾਰ ਨਾਲ ਜੁੜਨਾ ਹੋਵੇ, ਪੰਜਾਬੀ ਪ੍ਰੋਡਕਟ ਜਿਹੜਾ ਕੋਈ ਇਸ ਤਰ੍ਹਾਂ ਦਾ ਮੰਗਾਉਣਾ ਹੋਵੇ, ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਸਿਹਤ ਨਾਲੋਂ ਕੋਈ ਚੰਗਾ ਨਹੀਂ ਆ, ਪੰਜਾਬੀ ਸੱਭਿਆਚਾਰ ਨਾਲੋਂ ਕੋਈ ਚੰਗਾ ਨਹੀਂ ਆ। ਇਸ ਕਰਕੇ ਪੰਜਾਬੀ ਸੱਭਿਆਚਾਰ ਝਾਤ ਮਾਰਨੀ ਚਾਹੀਦੀ ਆ ਆਪਣੇ ਜਿਹੜਾ ਵੀ ਪਿਆਰ ਕਰਦਾ ਪੰਜਾਬੀ ਸੱਭਿਆਚਾਰਕ ਨੂੰ, ਪੰਜਾਬੀ culture ਨੂੰ। ਤੇ ਗੁਰਵਿੰਦਰ ਬਾਈ ਨਾਲ ਸੰਪਰਕ ਕਰ ਲਿਓ। ਤੁਹਾਨੂੰ ਕੱਲੀ ਕੱਲੀ ਜਿਹੜੀ ਚੀਜ਼ ਹੈ, ਬਹੁਤੀ ਮਹਿੰਗੀਆਂ ਨਹੀਂ ਹੈਗੀਆਂ। ਬਾਜ਼ਾਰ ਵਿੱਚੋਂ ਟੂਥਪੇਸਟ ਲੈਣ ਜਾਂਦੇ ਆ, ਬਰੱਸ਼ ਲੈਣ ਜਾਂਦੇ ਆ, ਕੰਪਨੀ ਦਾ ਬੜਾ ਮਹਿੰਗਾ ਆਉਂਦਾ ਵਾ। ਇੱਥੇ 50 ਰੁਪਏ ਦੀ ਚੀਜ਼ ਆ, ਬਹੁਤ ਕੰਮ ਦੀ ਆ, ਤੁਹਾਡੀ ਸਿਹਤ ਨਾਲ ਆ। ਇਸ ਕਰਕੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ Nirpakh Post ਚੈਨਲ ਲਈ।